ਰਾਹੁਲ ਗਾਂਧੀ ਅਮਰੀਕਾ ਵਿੱਚ ਜਾਂਦੇ ਨੇ ਜਿਹੜੀ ਕਿ ਅਕਸਰ ਫੇਰੀ ਲੱਗਦੀ ਆ ਉਥੇ ਪੁੱਛੇਗੇ ਕੁ ਸਵਾਲਾਂ ਦੇ ਜਵਾਬ ਵਿੱਚ ਸਿੱਖਾਂ ਦੇ ਨਾਲ ਬੜਾ ਚੰਗਾ ਰਿਸ਼ਤਾ ਹੋਣ ਦੀ ਗੱਲ ਕਰਦੇ ਨੇ 80ਆਂ ਚ ਜੋ ਕੁਝ ਵੀ ਵਾਪਰਿਆ ਉਹ ਮਾੜਾ ਹੋਇਆ ਉਹਦੀ ਉਹ ਮਾਫੀ ਮੰਗਣ ਦਾ ਤੇ ਖੁਸ਼ੀ ਦਾ ਪੁਟਾਵਾ ਕਰਦੇ ਨੇ ਤੇ ਇਸ ਗੱਲ ਤੇ ਕਈ ਤਰ੍ਹਾਂ ਦੀਆਂ ਵਿਚਾਰ ਚਰਚਾਵਾਂ ਆ ਰਹੀਆਂ ਨੇ ਮਾਫੀ ਵੀ ਮੰਗਦੇ ਨੇ ਪਰ ਇਸ ਗੱਲ ਦਾ ਸਵਾਲ ਕੁਝ ਲੋਕਾਂ ਨੇ ਉਠਾਇਆ ਮੈਂ ਵੀ ਉਹਦੇ ਨਾਲ ਸਹਿਮਤ ਆ ਕਿ ਰਾਹੁਲ ਗਾਂਧੀ ਜੀ ਆਪ ਦੱਸ ਰਹੇ ਨੇ ਕਿ ਮੈਂ ਕਿੰਨੀ ਵਾਰ ਦਰਬਾਰ ਸਾਹਿਬ ਆਇਆ ਤੇ ਮੈਂ ਕਿੰਨੀ ਵਾਰ ਪੰਜਾਬ ਆਇਆ ਤੇ ਉਹ ਇਸ ਗੱਲ ਦਾ ਜਵਾਬ ਕਦੇ ਪੰਜਾਬ ਵਿੱਚ ਨਹੀਂ ਦਿੰਦੇ ਜਦੋਂ ਕਿ ਵਾਪਰਿਆ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਉਹ ਇਸ ਗੱਲ ਦਾ ਜਵਾਬ ਨਹੀਂ ਦਿੰਦੇ ਤੇ ਦੂਸਰੀ ਗੱਲ ਜਿਹੜੀ ਆ ਉਹ ਕਦੇ ਨਹੀਂ ਇਹ ਗੱਲ ਕਹਿੰਦੇ ਕਿ 80ਆਂ ਵਿੱਚ ਜੋ ਕੁਝ ਵਾਪਰਿਆ ਕੀ ਕੀ ਵਾਪਰਿਆ ਉਹਦਾ ਜ਼ਿਕਰ ਨਹੀਂ ਕਰਦੇ ਮੈਂ ਇੱਥੇ ਦੱਸਣਾ ਚਾਹਣਾ ਭਾਵੇਂ ਕੀ ਰਾਹੁਲ ਗਾਂਧੀ ਇਸ ਦੇਸ਼ ਦੇ ਵਸਿੰਦੇ ਨੇ ਨਾਗਰਿਕ ਨੇ ਤੇ 130 40 ਕਰੋੜ ਦਾ ਦੇਸ਼ ਆ ਉਹਦੇ ਵਿੱਚ ਵਿਰੋਧੀ ਧਿਰ ਦੇ ਉਹ ਆਗੂ ਨੇ ਬੜੇ ਵੱਡਾ ਕਹਿੰਦੇ ਹੁੰਦੇ ਆ ਰਤਵੇ ਤੇ ਉਹ ਬੈਠੇ ਨੇ ਤੇ ਮੈਨੂੰ ਇਸ ਸਮੇਂ ਤੇ ਜਿਹੜਾ ਕੈਨੇਡਾ ਦਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਉਹਦੀ ਗੱਲ ਕਰਨ ਵਿੱਚ ਕੋਈ ਕਿਸੇ ਤਰ੍ਹਾਂ ਦੀ ਹਿਜਚਾੜ ਨਹੀਂ ਆ ਕੀ ਅੱਜ ਤੋਂ ਕਰੀਬ 111 ਸਾਲ ਪਹਿਲਾਂ ਕਾਮਾਗਾਟਾ ਮਾਰੂ ਨਾਮ ਦੀ ਗੱਲ ਜਿਹੜਾ ਕਿ ਗੁਰਨਾਨਦ ਜਹਾਜ਼ ਦੇ ਤੌਰ ਤੇ ਸਿੱਖ ਇਤਿਹਾਸ ਵਿੱਚ ਜਾਣਿਆ ਜਾਂਦਾ ਉਸ ਜਹਾਜ਼ ਦੇ ਲੋਕਾਂ ਨਾਲ ਕੈਨੇਡਾ ਦੇ ਉਸ ਸਮੇਂ ਦੇ ਜਿਹੜੇ ਚਿੱਟੀ ਚਮੜੀ ਵਾਲੇ ਲੋਕ ਸੀ ਰਾਜ ਕਰ ਰਹੇ ਸੀ ਉਹਨਾਂ ਨੇ ਅਣਮਨੁੱਖੀ ਵਤਾਰਾ ਵਤੀਰਾ ਕੀਤਾ ਪਰ ਭਾਵੇਂ ਕਿ ਜਸਨ ਟਰੂਡੋ ਦਾ ਨਾਂ ਤਾਂ ਉਹ ਰਿਸ਼ਤੇਦਾਰ ਸੀ ਪਰ ਉਸ ਦੀ ਦੇਸ਼ ਦੇ ਹਾਥੋਂ ਸੀ ਤੇਜਸਨ ਰੂਡੋ ਨੇ ਪਾਰਲੀਮੈਂਟ ਦੇ ਵਿੱਚ ਇਸ ਗੱਲ ਦੀ ਮਾਫੀ ਮੰਗੀ ਬੜੀ ਵੱਡੀ ਗੱਲ ਹੈ ਸੋ ਅੱਜ ਰਾਹੁਲ ਗਾਂਧੀ ਜੀ ਗੱਲ ਤਾਂ ਬਹੁਤ ਕਰਦੇ ਨੇ ਪਰ ਕਦੇ ਉਹ ਇਸ ਗੱਲ ਦਾ ਜ਼ਿਕਰ ਨਹੀਂ ਕਰਦੇ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਮੇਰੀ ਦਾਦੀ ਨੇ ਅਕਾਲ ਤਖਤ ਸਾਹਿਬ ਨੂੰ ਢਾਹਾਇਆ ਦਰਬਾਰ ਸਾਹਿਬ ਦਾ ਸੀਨਾ ਗੋਲੀਆਂ ਨਾਲ ਵਿੰਨਿਆ ਗਿਆ ਤਾਬੇ ਬੈਠਾ ਗ੍ਰੰਥੀ ਵੀ ਚੜਾਈ ਕਰ ਗਿਆ ਗੁਰੂ ਗ੍ਰੰਥ ਸਾਹਿਬ ਦੇ ਸੀਨੇ ਵਿੱਚ ਦੀ ਵੀ ਗੋਲੀਆਂ ਲੱਗੀਆਂ ਬਹੁਤ ਵੱਡਾ ਬਰਤਾਰਾ ਵਾਪਰਿਆ ਜਿਸ ਪ੍ਰਕਰਮਾਂ ਵਿੱਚ ਉਹ ਪਾਣੀ ਦੀ ਸੇਵਾ ਕਰਦੇ ਨੇ ਲੰਗਰ ਦੀ ਸੇਵਾ ਕਰਦੇ ਨੇ ਉਹ ਸਾਰੀ ਪ੍ਰਕਰਮਾਂ ਜਿਹੜੀ ਇੰਦਰਾ ਗਾਂਧੀ ਵੱਲੋਂ ਦਿੱਤੇ ਹੁਕਮਾਂ ਤੇ ਆਈ ਫੌਜ ਦੇ ਗੋਲੀਆਂ ਦੇ ਨਾਲ ਤੇ ਜਿਹੜੇ ਯਾਤਰੂਆਂ ਦੇ ਖੂਨ ਨਾਲ ਜਿਹੜੀ ਉਹ ਰੰਗੀ ਹੋਈ ਸੀ ਇਹ ਗੱਲ ਵੀ ਇੱਥੇ ਮੁੱਕਦੀ ਨਹੀਂ ਦੂਜੇ ਪਾਸੇ ਉਹ ਦਿੱਲੀ ਦੇ ਵਿੱਚ ਜੋ ਵੱਡਾ ਕਤਲੇਆਮ ਹੋਇਆ ਇਸ ਦੇਸ਼ ਦੇ ਅੰਦਰ ਇੰਨਾ ਵੱਡਾ ਕਤਲੇਆਮ ਹੋਇਆ ਤੇ ਰਾਹੁਲ ਗਾਂਧੀ ਜੀ ਦੇ ਪਿਤਾ ਰਜੀਵ ਗਾਂਧੀ ਇਸ ਗੱਲ ਦੇ ਉੱਤੇ ਲੋਕਾਂ ਨੂੰ ਸਹੀ ਪਾਉਂਦੇ ਨੇ ਕਿ ਇਹ ਤਾਂ ਹੋਣਾ ਹੀ ਸੀ ਕਿਉਂਕਿ ਵੱਡਾ ਦਰਸ ਜੋ ਡਗਿਆ ਸੀ ਵੱਡਾ ਦੇਖਦਾ ਹੈ ਜਦ ਧਰਤੀ ਹਿੱਲਦੀ ਆ ਹਜ਼ਾਰਾਂ ਲੋਕ ਮਾਰੇਗੇ ਧਰਤੀ ਹਿੱਲੀ ਜਿਹੜੀ ਕੀ ਮੈਂ ਇਹ ਸਮਝਦਾ ਕਿ ਇਸ ਗੱਲ ਦਾ ਜਿਹੜਾ ਕੀ ਨਿਆਂ ਉਹ ਨਹੀਂ ਕਰਦੇ ਨੇ ਤੇ ਇਹ ਕਹਿੰਦੇ ਨੇ ਕਿ ਸਿੱਖਾਂ ਦੇ ਨਾਲ ਮੇਰਾ ਬਹੁਤ ਨੇੜਤਾਵਾਂ ਠੀਕ ਹੈ ਹੋਣੀ ਚਾਹੀਦੀ ਹੈ ਸਿੱਖਾਂ ਦੇ ਨਾਲ ਨੇੜਤਾ ਕਰਨੀ ਮਾੜੀ ਗੱਲ ਨਹੀਂ ਆ ਪਰ ਜਿਹੜੀ ਉਹ ਗੱਲ ਕਰਦੇ ਨੇ ਉਸ ਗੱਲ ਦੇ ਵਿੱਚ ਆਪ ਖਰੇ ਨਹੀਂ ਉਤਰਦੇ ਤਾਂ ਕਿ ਇਸ ਗੱਲ ਦੇ ਵਿੱਚ ਲੋਕ ਕਹਿੰਦੇ ਨੇ ਕਿ ਉਹਨਾਂ ਦਾ ਸਿਆਸੀ ਬਿਆਨ ਹੈ ਉਹ ਕਹਿੰਦੇ ਸਿੱਖਾਂ ਨਾਲ ਜੋ ਕੁਝ ਵਾਪਰਿਆ ਉਹਦੀ ਮੈਂ ਨਿੰਦਾ ਕਰਦਾ ਉਹਦੀ ਮੈਂ ਮਾਫੀ ਮੰਗਦਾ ਜਿਹੜਾ ਕਤਲਿਆਣ ਦਿੱਲੀ ਦੇ ਵਿੱਚ ਹੋਇਆ ਉਸ ਕਤਲਿਆਣ ਦੇ ਦੋਸ਼ੀ ਜਿਹੜੇ ਜਗਦੀਸ਼ ਟੈਟਨ ਤੇ ਹੋਰ ਬਹੁਤ ਲੰਬੀ ਲਿਸਟ ਆ ਉਹ ਅੱਜ ਵੀ ਕਿਹਨਾ ਰਾਹੁਲ ਗਾਂਧੀ ਦੀ ਸੱਜੀ ਖੱਬੀ ਕੁਰਸੀ ਵਿੱਚ ਉਹ ਬੈਠਦੇ ਨੇ ਤੇ ਇਹਦਾ ਕੀ ਨਤੀਜਾ ਹੋਵੇਗਾ ਸੋ ਦੂਸਰੀ ਗੱਲ ਕਿ ਜਿਹੜੇ ਪੰਜਾਬ ਦੀ ਫੇਰੀ ਜਰੂਰ ਲਾਉਂਦੇ ਨੇ ਅਮਰੀਕਾ ਦੀ ਫੇਰੀ ਰਾਹੁਲ ਜੀ ਜ਼ਰੂਰ ਲਾਉਂਦੇ ਨੇ ਪਰ ਕਦੇ ਵੀ ਅੱਜ ਤੱਕ ਉਹਨਾਂ ਨੇ ਆਪਣੇ ਘਰ ਤੋਂ 2 ਕਿਲੋਮੀਟਰ ਦੂਰ ਤੇ 2.5 ਕਿਲੋਮੀਟਰ ਦੂਰ ਤੇ ਉਹਨਾਂ ਵਿਧਵਾਵਾਂ ਦੀ ਬਸਤੀ ਤੇ ਜਾ ਕੇ ਕਦੇ ਵੀ ਉਹਨਾਂ ਨੇ ਇਸ ਗੱਲ ਦਾ ਖੇਦ ਪ੍ਰਗਟ ਨਹੀਂ ਕੀਤਾ ਸੋ ਮੈਂ ਇਹ ਸਮਝਦਾ ਕਿ ਇਹ ਗੱਲ ਜਿਹੜੀ ਆ ਇਸ ਦੇ ਪਿੱਛੇ ਬਹੁਤ ਵੱਡੇ ਸਵਾਲ ਨੇ ਜਿਹੜੇ ਸਵਾਲਾਂ ਦਾ ਜਵਾਬ ਹਾਲੇ ਆਉਣਾ ਬਾਕੀ ਆ ਭਾਵੇਂ ਕਿ ਸਮਾਜ ਇਸ ਗੱਲ ਦੇ ਵਿੱਚ ਚੰਗੇ ਵਿਚਾਰ ਰੱਖਦਾ ਜੇ ਕੋਈ ਗਲਤੀ ਕਰ ਕਰਕੇ ਆਪਣੇ ਆਪ ਨੂੰ ਬਦਲ ਜਾਵੇ ਆਪਣੇ ਆਪ ਨੂੰ ਮੰਨ ਕਰਕੇ ਉਸ ਦੀ ਮੰਨੇ ਤੇ ਸਮਾਜ ਉਹਨੂੰ ਕਹਿੰਦਾ ਹੈ ਕਿ ਚੰਗੀ ਗੱਲ ਹੈ ਭਾਵੇਂ ਕਿ ਇਹ ਸਵਾਲ ਵੀ ਮੀਡੀਆ ਉਠਾ ਰਿਹਾ ਕੀ ਜੇ ਉਹ ਮਾਫੀ ਮੰਗਦੇ ਨੇ ਤੇ ਸਿੱਖ ਇਸ ਗੱਲ ਨੂੰ ਭੁੱਲ ਜਾਣਗੇ ਸਭ ਤੋਂ ਵੱਡੀ ਗੱਲ ਹੈ اخلاقی ਤੌਰ ਤੇ ਰਾਹੁਲ ਗਾਂਧੀ ਜੀ ਆਪਣੀ ਜ਼ਮੀਰ ਦੇ ਭਾਰ ਤੋਂ ਜ਼ਰੂਰ ਮੁਕਤ ਹੋ ਜਾਣਗੇ ਉਸ ਤੋਂ ਬਾਅਦ ਸਮਾਂ ਦੱਸੇਗਾ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਨੇ ਅੱਜ ਇਹ ਵਿਚਾਰ ਨਹੀਂ ਕਰਾਂਗੇ ਪਰ ਮੈਂ ਇਹ ਸਮਝਦਾ ਕਿ ਅਸੀਂ ਇਹ ਦਹਾਕੇ ਦੀ ਗੱਲ ਕਰਕੇ ਤੇ ਮਾਫੀ ਦੀ ਗੱਲ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਗੱਲ ਮਾਣਨ ਵਾਲੀ ਨਹੀਂ ਉਹਨਾਂ ਨੂੰ ਫਰਾਗ ਦੇ ਲਈ ਦਿਖਾਉਣੀ ਚਾਹੀਦੀ ਆ ਵੱਡੇ ਬਦਰ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਵੀਡੀਓ ਦੇਖਣ ਉਹਦੇ ਉਸ ਇਨਸੀਡੈਂਟ ਨੂੰ ਦੇਖਣ ਜਿਹਦੇ ਵਿੱਚ ਉਹਨਾਂ ਨੇ ਕਾਮਾਗਾਟਾ ਮਾਰ ਲਈ ਮਾਫੀ ਮੰਗੀ ਸੀ ਤੇ ਉਹਨਾਂ ਦਾ ਲੋਕਾਂ ਨੇ ਕਿੰਨਾ ਵੱਡਾ ਸਨਮਾਨ ਕੀਤਾ ਸੀ ਮੈਨੂੰ ਲੱਗਦਾ ਚੰਗੇ ਲੋਕਾਂ ਦੇ ਦਿੱਤੇ ਰਾਹ ਤੇ ਚੱਲਣਾ ਚੰਗਾ ਹੁੰਦਾ ਅਸੀਂ ਉਡੀਕ ਕਰਾਂਗੇ ਕਿ ਉਹ ਅਮਰੀਕਾ ਵਿੱਚ ਜਾ ਕੇ ਨਾ ਗੱਲ ਕਰਨ ਉਹ ਪੰਜਾਬ ਦੀ ਧਰਤੀ ਤੇ ਦਰبار ਸਾਹਿب ਵਿੱਚ ਆ ਕੇ ਇਹ ਗੱਲਾਂ ਜਰੂਰ ਕਰਨ